ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਇਹਨਾਂ ਵੀਰ ਅੱਗੇ ਵੀਡੀਓ ਬਣਾਈ ਸੀ ਜੀ ਆਪਾਂ, ਅੱਜ ਵੀਰ ਨਾਲ ਦੂਜੀ ਵੀਡੀਓ ਬਣਨ ਲੱਗੀ ਆ। ਚਲੋ ਇਹ ਵੀ ਹਰਿਆਣੇ ਤੋਂ ਮਾਲ ਲੈ ਕੇ ਆਂਦੇ, ਪਰ ਚੰਗਾ ਮਾਲ ਲੈ ਕੇ ਆਂਦੇ ਜੀ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ।
ਹੋਰ ਬਾਈ ਜੀ, ਕਿੱਦਾਂ ਜੀ?
ਬਹੁਤ ਵਧੀਆ, ਕਿਰਪਾ ਜੀ ਮਹਾਰਾਜ।
ਵੀਡੀਓ ਬਣਾਈ ਨੂੰ ਵਾਹਵਾ ਟਾਈਮ ਹੋ ਗਿਆ ਮੈਂ ਸੁਣਾਣਾ ਜੀ।
ਅਸਲ 'ਚ ਗੱਲ ਇਹ ਹੁੰਦੀ ਆ ਸੰਦੀਪ ਜੀ, ਮਾਲ ਆਉਂਦਾ ਵਾ ਤੇ ਚੰਗੀਆਂ ਝੋਟੀਆਂ ਪਹਿਲਾਂ ਚੁਣੀਆਂ ਜਾਂਦੀਆਂ ਤੇ ਫੇਰ ਆਖੀਦਾ ਵੀ ਹਨਾ, ਵੀਡੀਓ 'ਚ ਚੰਗੀਆਂ ਚੰਗੀਆਂ ਝੋਟੀਆਂ ਜਿਹੜੀਆਂ ਦੋ ਪਹਿਲੀਆਂ ਨਿਕਲ ਗਈਆਂ।
ਕੀ ਕੀਤਾ ਜਾਵੇ ਹਾਂਜੀ, ਹਾਂਜੀ।
ਚਾਰ ਪੰਜ ਪਸ਼ੂ ਲਿਆਈਦੇ ਆ।
ਠੀਕ ਆ।
ਤੇ ਫੇਰ ਆਖੀਦਾ ਯਾਰ ਚੰਗੀਆਂ ਲਿਆਵਾਂਗੇ, ਫੇਰ ਕਰਾਂਗੇ, ਜੇ ਇੱਕ ਦੋ ਰਹਿ ਜਾਂਦੀਆਂ ਉਹਦੀ ਵੀਡੀਓ ਬਣਾਉਂਦੇ।
ਨਹੀਂ, ਨਹੀਂ, ਚਲੋ।
ਅੱਜ ਵੀ ਕੱਲ੍ਹ ਇੱਕ ਝੋਟੀ ਬਹੁਤ ਚੰਗੀ ਸੀ, ਉਹ ਵੇਚ ਲਈ।
ਠੀਕ ਆ।
ਤੇ ਹੁਣ ਇਹ ਝੋਟੀਆਂ ਬਹੁਤ ਵਧੀਆ ਨੇ, ਦੁੱਧ ਦੱਧ ਦੀ ਵਧੀਆ, ਮਤਲਬ ਵੈਸੇ ਵੀ ਜਾਤ ਕੁਆਲਿਟੀ ਵੀ ਚੰਗੀ।
ਠੀਕ ਹੈ। ਕਿੰਨੇ ਬਾਈ ਜੀ ਫਿਰ ਅੱਜ?
ਅੱਜ ਇੱਕ ਵਹਿੜ ਆ, ਹਾਂਜੀ। ਦੋ ਝੋਟੀਆਂ ਨੇ ਮੌਕੇ ਤੇ।
ਚਲੋ।
ਵੈਸੇ ਤੇ ਆਪਣੇ ਕੋਲ ਸਾਰਾ ਮਾਲ ਹੀ ਵਿਕਾਊ ਆ, ਕੋਈ ਮਹੀਨੇ 2 ਮਹੀਨੇ ਦੀਆਂ ਸੂਈਆਂ, ਤੋਕੜਾਂ ਵੀ ਹੈਗੀਆਂ ਨੇ।
ਅੱਛਾ, ਵਿੱਚ ਹੈਗੀਆਂ।
ਮਤਲਬ ਸਾਰਾ ਕੋਈ ਵੀ ਮੰਗ ਲੇ।
ਠੀਕ ਆ।
ਬਾਕੀ ਮੌਕੇ ਤੇ ਬੱਚਿਆਂ ਵਾਲੀਆਂ ਤਾਜ਼ੀਆਂ ਝੋਟੀਆਂ ਦੋਨੇ ਨੇ।
ਚਲੋ। ਦੱਸੋ ਜੀ ਇਹਦੇ ਬਾਰੇ।
ਇਹ ਝੋਟੀ ਦੂਜਾ ਸੂਆ ਜੇ, ਛਿੱਗੀ ਦੰਦੀ ਆ।
ਹਾਂਜੀ, ਹਾਂਜੀ।
ਦੁੱਧ ਇੱਕ ਤੇ ਹੁੰਦਾ ਨਾ ਵੀ ਕਰ ਜੂਗੀ। ਹਾਂਜੀ। ਵੀ 18 ਕਿਲੋ ਦੇ ਦੂ, 20 ਕਿਲੋ ਦੇ ਦੂ, 15 ਕਿਲੋ ਦੇ ਦੂ। ਹਾਂਜੀ। ਮੱਝ ਦੇ ਥੱਲੇ 18 ਲੀਟਰ ਹਾਜ਼ਰ ਆ ਦੁੱਧ।
ਅੱਛਾ, ਹੁਣ ਹੈਗਾ?
ਹੈਗਾ।
ਠੀਕ ਆ।
9 ਲੀਟਰ ਡੰਗ ਦਾ ਚਵਾ ਕੇ ਜਿਹਨੇ ਲੈਣੀ, ਦੋ ਡੰਗ ਤਸੱਲੀ ਕਰਕੇ ਲਵੇ। ਹਾਂਜੀ। ਜੋ ਮਤਲਬ ਮੌਕੇ ਤੇ ਤਿਆਰ ਆ।
ਤਿਆਰ ਆ।
ਹਾਂ, ਇਹ ਨਹੀਂ ਕਿ 8 ਦਿਨਾਂ ਨੂੰ ਕਿਲੋ ਵਧਾ ਦੂਗੀ, 5 ਦਿਨਾਂ ਨੂੰ 2 ਕਿਲੋ ਵਧਾ ਦੂਗੀ, ਉਹ ਕੰਮ ਨਹੀਂ।
ਨਹੀਂ ਗਾ।
ਮੌਕੇ ਤੇ 18 ਲੀਟਰ ਹਾਜ਼ਰ ਆ।
ਖੋਲੋ ਜੀ ਫਿਰ। ਲੋ ਜੀ, 18 ਕਿਲੋ ਦੁੱਧ ਤਿਆਰ ਹੈ ਜੀ ਮੌਕੇ ਵਾਲਾ। ਆਹ ਦੇਖੋ ਤੇ ਲੰਮੀ ਤੋਰੋ, ਚੁਆਈ ਜੋ ਵਧੀਆ। ਕੱਟੀ ਆ ਗਈ ਪਿੱਛੇ ਜੀ।
ਮਗਰ ਕੱਟੀ ਆ ਜੀ।
ਤੇ ਦੇਖੋ ਜੀ, ਆਹ ਦੇਖੋ, ਸੋਹਣੀ ਝੋਟੀ ਆ ਤੇ ਲੇਵਾ ਪੈਸੇ ਦੁੱਧ ਵਾਲੀ ਆ। ਬਿਲਕੁਲ ਕੋਈ 100 ਗ੍ਰਾਮ ਦਾ ਫਰਕ ਵੀ ਹੈ ਨਹੀਂ।
ਮੈਂ ਕਿਹਾ ਵੀ ਆਪਾਂ 19 ਕਿਲੋ ਨਹੀਂ ਕਿਹਾ, 18 ਰੈਡੀ ਆ ਤੇ 18 ਰੈਡੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕੋਈ ਸਾਂਭ ਲੇ ਭਾਵੇਂ 20 ਕਿਲੋ ਚੋ ਲੇ।
ਹਾਂਜੀ, ਹਾਂਜੀ, ਹਾਂਜੀ। ਠੀਕ ਆ। ਬੰਨ੍ਹੋ ਬਾਈ ਜੀ, ਬੰਨ੍ਹੋ। ਧਿਆਨ ਨਾਲ। ਹਾਂਜੀ।
ਬਾਕੀ ਹਰ ਪੱਖੋਂ ਚੰਗੀ ਆ। ਬਿਲਕੁਲ। ਲੰਬਾਈ ਆਮ ਮਹੀਆਂ ਨਾਲੋਂ 1 ਫੁੱਟ ਵੱਧ ਹੋਊਗੀ।
ਠੀਕ ਹੈ, ਨਹੀਂ, ਨਸਲ ਹੈ ਜੀ ਪੂਰੀ।
ਲੰਮਾ, ਧੌਣ ਲੰਮੀ ਆ, ਮਤਲਬ ਹਿਸਾਰ ਏਰੀਏ ਚੋਂ ਆਪਾਂ ਫਿਰ ਤੁਰ ਕੇ ਮਾਲ ਲਿਆਈਦਾ।
ਠੀਕ ਹੈ।
ਤੇ ਹਰ ਪੱਖੋਂ ਠੀਕ।
ਬੋਲੋ।
ਬੋਲਣ ਵਾਲੀ ਮੁੱਲ ਤੇ ਕਰਾਉਣਾ ਹੋਏ ਤੇ ਭਾਵੇਂ 2 ਲੱਖ ਕਰ ਲਈਏ, 2.25 ਲੱਖ ਕਰ ਲਈਏ।
ਹਾਂਜੀ।
1.80 ਦੀ ਮਹੀਂ ਦਿਆਂਗੇ।
1,80,000 ਦੀ।
1.80। ਦੁੱਧ ਦੇ ਹਿਸਾਬ ਨਾਲ 1.80 ਥੋੜ੍ਹਾ ਵਾ। ਹਾਂਜੀ। ਪਰ ਚਲੋ ਕੋਈ ਗੱਲ ਨਹੀਂ, ਜੇ ਹਿਸਾਬ ਨਾਲ ਆਪਾਂ ਨੂੰ ਆਈ ਆ, ਥੋੜ੍ਹੀ ਕਮਾਈ ਨਾਲ ਦੇ ਦਿੰਦੇ, ਕਿਹੜੀ ਗੱਲ ਆ।
ਕਰ ਦੋਗੇ ਮਾਣ ਤਾਣ?
ਚਲੋ ਕਰ ਦਿਆਂਗੇ।
ਕਿੰਨਾ ਕਰ ਦੋਗੇ? ਇੱਕੋ ਹੀ ਗੱਲ।
5000 ਛੱਡ ਦਿਆਂਗੇ।
ਹੋਰ ਕਰ ਦੋਗੇ?
ਚਲੋ ਮੌਕੇ ਤੇ ਛੋੜ ਛੱਪਾ।
ਚਲੋ ਠੀਕ ਆ, ਕਰਦੇ ਚਲੋ। ਆ ਜਾਓ, ਇੱਧਰ ਆ ਜਾਓ। ਇਹ ਜੀ?
ਇਹ ਝੋਟੀ ਮੂੰਹੋਂ ਦੋਂਦੀ ਆ ਜੀ, ਪਹਿਲਾ ਸੂਆ ਵਾ।
ਠੀਕ ਆ।
ਦੁੱਧ 13 ਕਿਲੋ ਹੋਊਗਾ, ਆਪਾਂ 12 ਕਿਲੋ ਕਹਿ ਕੇ ਦਿਆਂਗੇ।
12 ਕਿਲੋ ਕਹਿ ਕੇ, ਠੀਕ ਆ।
20-22 ਦਿਨਾਂ ਦੀ ਸੂਈ ਆ।
ਇਹ ਵੀ ਖੋਲੋ। ਲਓ ਜੀ, ਦੇਖੋ, ਦੋ ਦੰਦ ਝੋਟੀ ਹੈ ਨਾ ਜੀ?
ਥੋੜਾ ਕੈਮਰੇ ਤੋਂ ਡਰਦੀ ਆ।
ਕੋਈ ਗੱਲ ਨਹੀਂ ਜੀ, ਕੋਈ ਨਹੀਂ। ਆਹ ਦੇਖੋ ਜੀ, ਦੋ ਦੰਦ ਝੋਟੀ ਆ, ਚਵਾ ਚੂ ਇਹਦੇ ਵਧੀਆ।
ਸੀਲ ਸੂਲ ਬਹੁਤ ਵਧੀਆ।
ਬਸ ਠੀਕ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੱਟੀ ਆ ਗਈ ਜੀ?
ਇਹ ਨਹੀਂ, ਇਹਦਾ ਕੱਟਾ ਜੀ।
ਇਹਦਾ ਮਗਰ ਕੱਟਾ ਆ ਗਿਆ। ਬੰਨ੍ਹ ਦੋ, ਬੰਨ੍ਹ ਦੋ। ਬਸ ਠੀਕ ਆ। ਆ ਵੇਖੋ ਤਾਂ।
ਬਹੁਤ ਵਧੀਆ, ਪਿੱਛੋਂ ਲੇਵੇ ਲੂਵੇ ਦੀ ਬਹੁਤ ਪਤਲੀ। ਚਵਾਈ ਬਹੁਤ ਪੋਲੀ, ਗਾਈਆਂ ਵਾਂਗੂ ਲੱਗੀ।
ਠੀਕ ਹੈ ਜੀ, ਬੋਲੋ ਜੀ।
ਇਹਦਾ ਸੰਦੀਪ ਜੀ ਮੁੱਲ ਤੇ ਭਾਵੇਂ 1.5 ਕਰਾ ਲਓ, 1.55, 1.40 ਦੀ ਝੋਟੀ ਦੇ ਦੇ।
1,40,000 ਦੀ।
ਹਾਂਜੀ। ਛੱਡ ਦਿਆਂਗੇ ਤੁਹਾਡੇ ਕਹਿਣ ਤੋਂ ਬਿਨਾਂ।
ਆ ਜਾਓ। ਇਹ ਗੱਭਣ ਆ?
ਇਹ ਪਹਿਲਣ ਵੈੜ ਆ ਜੀ।
ਅੱਛਾ ਜੀ।
ਅਜੇ ਹਫ਼ਤਾ ਕੁ ਲਊਗੀ।
ਠੀਕ ਆ।
ਤੇ ਚੰਗੀ ਕੁਆਲਿਟੀ ਦੀ, HF quality ਦੀ ਨਸਲ।
ਇਹ ਵੀ ਖੋਲੋ ਜੀ। ਲਓ ਜੀ, ਪਹਿਲਾ ਸੂਆ। ਦੰਦਾਂ ਜੀ ਇਹ ਜੀ?
ਇਹ ਚੌਗੀ ਜੀ।
ਚਾਰ ਦੰਦ, ਪਹਿਲਾ ਸੂਆ। ਹਾਂਜੀ। ਲਓ ਦੇਖੋ, ਸੋਹਣੀ ਵੈੜ, ਨਾਲੇ ਨਸਲ ਬਹੁਤ ਵੈੜ ਤੇ। ਵੇਖੋ ਜੀ। ਆ ਜਾਓ, ਆ ਜਾਓ, ਆ ਜਾਓ। ਬਿਲਕੁਲ। ਹਾਂਜੀ ਬਾਈ ਜੀ, ਇਹ ਵੀ ਬੋਲੋ।
ਇਹ ਸੰਦੀਪ ਜੀ ਬਹੁਤਾ ਲੰਮਾ ਚੌੜਾ ਸੌਦਾ ਨਹੀਂ। ਮੁੱਲ 60 ਹੋ ਜੇ, 65 ਹੋ ਜੇ, 55,000।
55,000 ਦੇਣੀ ਆ।
ਦੇ ਦਿਆਂਗੇ।
ਚਲੋ ਠੀਕ ਆ।
ਬਾਕੀ ਬਹੁਤ ਚੰਗੀ ਆ, ਦੁੱਧ 15-16 ਲੀਟਰ ਤਿਆਰ ਦਊਗੀ ਇਹ ਪੂਰਾ।
ਚਲੋ, ਹੋਰ ਬਾਈ ਜੀ ਫਿਰ? ਬਾਕੀ ਇੱਥੇ ਆ ਕੇ ਚੈੱਕ ਕਰਕੇ, ਚੁਆਈ ਕਰਕੇ ਲੈ ਜਾਣਾ।
ਮੈਂ ਕਿਹਾ ਕਿ ਆਪਾਂ ਐਵੇਂ ਝੂਠ ਸੱਚ ਵਾਲਾ ਕੰਮ ਕੋਈ ਨਹੀਂ।
ਹਾਂਜੀ, ਹਾਂਜੀ।
ਦੋ ਡੰਗ ਜਿਹਨੇ ਲੈਣੀ ਆ, ਤਸੱਲੀ ਕਰਕੇ ਆਪਣੀ ਫੇਰ ਲਵੇ।
ਬਿਲਕੁਲ ਜੀ।
ਜਿਹਦੀ ਮਹੀਂ ਥੱਲੇ 18 ਲੀਟਰ ਦੁੱਧ ਦੱਸਿਆ, 20 ਵੀ ਕੱਢ ਜੂਗੀ ਜਾ ਕੇ। ਸਾਡੇ ਕੋਲ ਹੈਗੀ ਆ ਡੇਅਰੀ ਵਾਲੀ, ਥੋੜੀ ਜਿਹੀ ਗੱਲੇ ਵਾਲੀ ਸੇਵਾ ਵੀ ਬਰਾਬਰ ਸਾਰਿਆਂ ਦੀ।
ਠੀਕ ਆ।
ਜੇ ਥੋੜੀ ਸਪੈਸ਼ਲ ਸਾਂਭੀ ਜਾਵੇ ਤੇ ਹੋਰ 2 ਕਿਲੋ ਵਧਾ ਜੂਗੀ।
ਚਲੋ।
ਪਰ ਮੌਕੇ ਤੇ 18 ਹਾਜ਼ਰ ਆ ਜੀ।
ਬੋਲੋ ਨੰਬਰ ਜੀ।
98553 14441।
ਸ਼ਹਿਰ ਬਟਾਲਾ।
ਬਟਾਲਾ, ਧਰਮਪੁਰਾ ਕਲੋਨੀ ਆ, ਜਲੰਧਰ ਰੋਡ ਦੇ ਨਾਲ ਹੀ, ਬਿਲਕੁਲ ਕਾਦੀਆਂ ਵਾਲੀ ਚੁੰਗੀ ਦੇ ਨਾਲ ਹੀ ਆ, 2 ਮਿੰਟ ਦਾ ਰਸਤਾ।
ਸਤਿ ਸ਼੍ਰੀ ਅਕਾਲ।